ਡੇਅਰੀ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਬਾਈ ਦਾ ਐਡਰੈਸ ਇੱਕ ਵਾਰੀ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਬਾਈ ਦਾ ਬੈਂਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਦਾ ਨਾਮ ਆ ਜਸਵਿੰਦਰ ਸਿੰਘ। ਜ਼ਿਆਦਾ ਬਾਈ ਕਹਿੰਦਾ ਵੀ ਪਿੰਡ ਦੇ ਵਿੱਚ ਜਸ ਕਰਕੇ ਨਾਮ ਮੇਰਾ ਮਸ਼ਹੂਰ ਆ। ਸੋ ਬਾਕੀ ਦੀ ਡਿਟੇਲ ਆਪਾਂ ਸਾਰੀ ਇਹਨਾਂ ਦੋਵਾਂ ਗਾਵਾਂ ਦੀ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਬਾਈ ਨਾਲ ਗੱਲਬਾਤ ਕਰਦੇ ਹਾਂ, ਡਿਟੇਲ ਸਾਰੀ ਪੁੱਛਦੇ ਹਾਂ, ਵੀਡੀਓ ਐਂਡ ਤੱਕ ਜਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਠੀਕ ਠਾਕ?
ਵਧੀਆ ਜੀ ਵਧੀਆ।
ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਐਡਰੈਸ ਆਪਣਾ ਪਹਿਲਾਂ ਬੋਲ ਦਈਏ ਕਰੀ।
ਆਪਣਾ ਵੀਰ ਜੀ ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਪਿੰਡ ਬੈਂਕਾ ਜੀ।
ਹੂੰ ਜੀ, ਠੀਕ ਹੈ ਜੀ।
ਹਾਂਜੀ।
ਫੋਨ ਨੰਬਰ ਤੇ ਨਾਮ ਵੀਰੇ ਦੱਸ ਦਿਓ ਆਪਣਾ।
ਮੇਰਾ ਨਾਮ ਹੈ ਜੀ, ਵੈਸੇ ਸਿੱਧਾ ਨਾਮ ਮੇਰਾ ਜਸਵਿੰਦਰ ਸਿੰਘ ਆ।
ਜੀ।
ਪਿੰਡ ਦੇ ਵਿੱਚ ਮੇਰਾ ਨਾਮ ਜਸ ਜਸ ਚੱਲਦਾ।
ਠੀਕ ਹੈ ਜੀ।
ਤੇ ਨੰਬਰ ਵੀਰ ਜੀ ਆਪਣਾ ਹੈਗਾ ਬਾਹਠ ਤਿੰਨ ਛਿਆਨਵੇਂ ਬਹੱਤਰ ਸੱਤ ਅਠਾਹਠ।
ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਨਵਾਂ ਹੀ ਜੀ।
ਵਪਾਰ ਦਾ ਕੰਮ ਸ਼ੁਰੂ ਕੀਤਾ, ਕਿੰਨਾ ਕੁ ਟਾਈਮ ਹੋ ਗਿਆ ਸ਼ੁਰੂ ਕੀਤੇ ਨੂੰ?
ਆਪਾਂ ਜੀ ਦੋ ਕੁ ਮਹੀਨੇ ਹੋ ਗਏ ਜੀ ਸ਼ੁਰੂ ਕੀਤੇ।
ਅੱਛਾ, ਤੇ ਪਸ਼ੂ ਰੂਟੀਨ ਦੇ ਵਿੱਚ ਹੀ ਆਉਂਦੇ,
ਹਾਂਜੀ ਹਾਂਜੀ, ਰੂਟੀਨ 'ਚ ਜੀ ਇੱਕ ਦੋ ਪਸ਼ੂ ਆਪਣੇ ਕੋਲ ਹੁੰਦੇ ਹੀ ਹੁੰਦੇ ਜ਼ਰੂਰ ਰੂਟੀਨ 'ਚ।
ਜ਼ਿਆਦਾ ਗਾਵਾਂ ਹੀ ਲਿਆਉਂਦੇ ਜੀ?
ਹਾਂਜੀ, ਗਾਵਾਂ ਹੀ।
ਠੀਕ ਹੈ ਜੀ। ਤੇ ਅੱਜ ਆਪਣੇ ਕੋਲ ਦੋ ਗਾਵਾਂ, ਇੱਕ ਸੱਜਰ ਸੂਈ ਤੇ ਇੱਕ ਗੱਭਣ ਹੈ ਨਾ?
ਹਾਂਜੀ ਹਾਂਜੀ।
ਠੀਕ ਹੈ ਜੀ। ਸ਼ੁਰੂ ਕਰ ਲਈ ਵੀਰੇ ਆਪਾਂ ਇਸ ਗਾਂ ਤੋਂ ਪਹਿਲਾਂ, ਸੱਜਰ ਸੂਈ ਤੋਂ ਡਿਟੇਲ ਇਹਦੀ ਦੱਸੀਏ ਵੀਰਾਂ ਨੂੰ, ਸੂਆ ਕਿੰਨਾ ਸੂਈ?
ਇਹ ਵੀਰ ਜੀ ਪਹਿਲਾ ਸੂਆ ਸੂਈ ਹੈ ਜੀ।
ਹਾਂਜੀ,
ਤੇ ਵੀਰ ਜੀ ਇਹਦੇ ਅੱਜ ਚੌਥਾ ਦਿਨ ਹੋ ਗਿਆ ਇਹਨੂੰ ਸੂਈ ਨੂੰ।
ਠੀਕ ਹੈ ਜੀ।
ਤੇ ਇਹਦੇ ਥੱਲੇ ਵੀਰ ਜੀ ਠੰਡਾ ਕਰਕੇ ਗਿਆਰਾਂ ਲੀਟਰ ਆ ਬੌਲਾ।
ਬੌਲਾ ਜਿਹੜਾ ਜੀ ਹਨਾ, ਠੀਕ ਹੈ ਜੀ। ਬੱਚ ਠੀਕ ਹੈ ਜੀ।
ਹਾਂਜੀ, ਗਰਮ ਵੈਸੇ ਬਾਰਾਂ ਦਾ।
ਤੇ ਬੱਚਾ ਨੇ ਕੀ ਦਿੱਤਾ ਜੀ?
ਹਾਂਜੀ, ਬੱਚਾ ਜੀ ਵੱਛੀ ਇਹਦੇ ਪਿੱਛੇ।
ਬੱਚਾ ਦੋਸਤੋ ਆਹ ਵੱਛੀ ਦਿੱਤੀ ਆ, ਵੱਛੀ ਵੀ ਬੜੀ ਸ਼ਾਨਦਾਰ ਆ। ਗਾਂ ਦਾ ਬਿਲਕੁਲ ਪ੍ਰਿੰਟ ਤੇ ਵੱਛੀ ਦਾ ਇੱਕੋ ਜਿਹਾ ਹੀ ਹੈ, ਚੈੱਕ ਕਰ ਲਿਓ। ਚੌਥਾ ਦਿਨ ਹੈ ਅੱਜ ਸੂਈ ਨੂੰ ਤੇ ਅਜੇ ਬੌਲੇ ਦੇ ਵਿੱਚ ਹੈ ਜੀ। ਗਿਆਰਾਂ ਲੀਟਰ ਬਾਈ ਕਹਿੰਦਾ ਬੌਲਾ ਹੁਣ ਜਿਹੜਾ ਮੌਕੇ ਦਾ ਚਵਾਉਣ ਡਈ ਹੈ। ਅਡਰ ਕੁਆਲਿਟੀ ਤੁਹਾਨੂੰ ਇੱਕ ਵਾਰ ਬੈਕ ਸਾਈਡ ਤੋਂ ਵਿਖਾ ਦੇਣਾ, ਤੋੜ ਕੇ ਵੀ ਤੁਹਾਨੂੰ ਦਿਖਾਵਾਂਗੇ ਜੀ। ਆਹ ਲਓ ਜੀ, ਕਰਿਓ ਚੈੱਕ ਥਣਾਂ ਦੀ ਕੁਆਲਿਟੀ। ਅੱਛਾ ਵੀਰੇ, ਚੋਣ ਚਾਣ ਦੇ ਵਿੱਚ ਐ ਵਧੀਆ?
ਵਧੀਆ ਵੀਰ ਜੀ, ਐ ਪੋਲੀ ਰੂੰ ਵਾਂਗੂ ਤੇ ਵੀਰ ਜੀ ਠੰਡੀ ਧੀਰੀ ਬਹੁਤ ਜ਼ਿਆਦਾ।
ਠੀਕ ਹੈ ਜੀ। ਆਹ ਰੱਸੀ ਪਾ ਕੇ ਚੋਂਦੇ ਹੋ?
ਨਹੀਂ ਜੀ, ਵੈਸੇ ਹੀ। ਹਾਂਜੀ, ਬੱਚਾ ਲਾ ਕੇ ਬਸ ਇਸ ਤਰ੍ਹਾਂ ਹੀ ਚੋਲੀ ਜੀ।
ਅੱਛਾ, ਇਧਰ ਰੱਸੀ ਤੋਂ ਬਿਨਾਂ। ਹਾਂ, ਲਿਆਓ ਜੀ, ਤੋੜ ਕੇ ਦਿਖਾਈਏ ਮਾੜੀ, ਖੋਲੋ ਜੀ। ਲਓ ਜੀ ਦੋਸਤੋ, ਕਰ ਲਿਓ ਚੈੱਕ। ਸਾਹੀਵਾਲ ਦੇ ਨਾਲ ਥੋੜਾ ਜਿਹਾ ਕ੍ਰੋਸ ਅੰਗ ਰੱਖਦੀ ਹੈ। ਲਓ ਜੀ, ਕਰੋ ਚੈੱਕ ਜੀ, ਪੂਰੀ ਜੈਡ ਬਲੈਕ ਹੈ ਜੀ। ਪਹਿਲਾ ਸੂਆ। ਅੱਛਾ ਵੀਰੇ, ਮੂੰਹ ਚੋਂ ਚੈੱਕ ਕੀਤੀ, ਦੰਦਾਂ ਚੋਂ ਕਿੱਦਾਂ ਹੈ?
ਛਿੱਗੀ ਹੈ ਜੀ।
ਛਿੱਗੀ ਹੈ ਜੀ, ਛੇ ਦੰਦ ਦੋਸਤੋ, ਸੂਆ ਪਹਿਲਾ ਤੇ ਗਿਆਰਾਂ ਕਿਲੋ ਬੌਲਾ ਮੌਕੇ ਦਾ ਤਿਆਰ ਹੈ ਜੀ।
ਹਾਂਜੀ,
ਚੌਥਾ ਦਿਨ ਹੋ ਗਿਆ ਸੂਈ ਨੂੰ। ਅਡਰ ਕੁਆਲਿਟੀ ਜਿਹੜੀ ਨਾ ਨਿੱਗਰ ਅਡਰ ਦੀ ਆ, ਕਰਿਓ ਚੈੱਕ ਇੱਕ ਵਾਰੀ ਜ਼ਰੂਰ। ਲਓ ਜੀ, ਵੱਛੀ ਦੋਸਤੋ ਬਹੁਤ ਸੋਹਣੀ ਆ, ਵੇਖਿਓ ਜੀ। ਲਓ ਜੀ, ਕਰੋ ਜੀ ਚੈੱਕ। ਅੱਛਾ, ਤੇ ਜਸਵਿੰਦਰ ਵੀਰੇ, ਮੁੱਲ ਕਿੰਨਾ ਕਰਨਾ?
ਇਹਦਾ ਵੀਰ ਜੀ ਸੰਤਾਲੀ ਹਜ਼ਾਰ ਰੁਪਈਆ ਆਪਾਂ ਮੁੱਲ ਕਰਦੇ ਆ।
ਜੀ।
ਹਾਂਜੀ।
ਤੇ ਦੇਣੀ ਕਿੰਨੇ ਕੁ ਦੀ?
ਇਹ ਵੀਰ ਜੀ ਹਾਂ ਨਾ ਹੀ ਇਕਤਾਲੀ ਹਜ਼ਾਰ ਦੀ ਦਵਾਂਗੇ, ਵਿੱਚੋਂ ਦੋ ਸੌ ਰੁਪਈਆ ਛੋਟ ਹੋ ਜੂ।
ਇਕਤਾਲੀ ਹਜ਼ਾਰ ਦੇ, ਇਕਤਾਲੀ ਹਜ਼ਾਰ ਚ ਦੋ ਸੌ ਰੁਪਏ ਛੋਟ ਹੈ ਨਾ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਲਓ ਜੀ ਦੋਸਤੋ, ਡਿਮਾਂਡ ਬਾਈ ਨੇ ਸੰਤਾਲੀ ਹਜ਼ਾਰ ਰੁਪਏ ਰੱਖੀ ਹੈ ਤੇ ਇਕਤਾਲੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਵੀ ਸ਼ੋਰ ਛੱਪਾ ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋਊਗਾ, ਕਿਉਂਕਿ ਮੁੱਲ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ। ਫੋਨ ਜ਼ਰੂਰ ਕਰਿਆ ਕਰੋ ਜੀ। ਇਸ ਤੋਂ ਬਿਨਾਂ ਦੋਸਤੋ ਬਾਈ ਦੇ ਕੋਲ ਇੱਕ ਇਹ ਗੱਭਣ ਗਾਂ ਵਾ। ਅੱਛਾ ਜਸਵੀਰ, ਇਹ ਕਿੰਨਾ ਟਾਈਮ ਖੜਦੀ ਸੂਣ ਦੇ?
ਇਹਨੂੰ ਵੀਰ ਜੀ ਘੱਟੋ ਘੱਟ ਵੀ ਅੱਠ ਨੌ ਦਿਨ ਲੈ ਜੂ, ਹੱਦ ਦਸ।
ਸੁਬਾਹ ਕਿੰਨਾ ਸੁਬਾਹ ਕਿੰਨਾ ਸੂਣੀ?
ਇਹ ਜੀ ਘਰ ਵਾਲੇ ਨੇ ਤੇ ਆਪਾਂ ਨੂੰ ਦੂਜਾ ਆਖ ਕੇ ਆ, ਪਰ ਮੰਨੋ ਤੁਸੀਂ ਤੀਜਾ ਹੀ ਮੰਨੋ।
ਹਾਂਜੀ, ਠੀਕ ਹੈ ਜੀ। ਤੀਜਾ ਮੰਨ ਕੇ ਚੱਲੀ ਹੈ ਨਾ ਜੀ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਇਹਦਾ ਕੋਈ ਰਿਕਾਰਡ ਪਤਾ ਕੀਤਾ ਪਿਛਲੇ ਸੂਏ 'ਚ ਕਿੰਨਾ ਕੁ ਚੋਇਆ ਜੀ?
ਇਹਨੇ ਜੀ ਪਿਛਲੇ ਸੂਏ ਤੇਰਾਂ ਕਿਲੋ ਦੁੱਧ ਚਵਾਇਆ।
ਤੇਰਾਂ ਕਿਲੋ ਚੋਇਆ ਹੈ ਨਾ।
ਹਾਂਜੀ
ਇਹ ਵੀ ਥੋੜੀ ਜਿਹੀ ਸਾਹੀਵਾਲ ਨਾਲ ਕ੍ਰੋਸ ਅੰਗ ਰੱਖਦੀ ਹੈ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਠੰਡੀ ਠੀਕ ਹੈ।
ਮੈਂ ਨਾ ਬਹੁਤ ਭਾਜੀ ਵੇਖੋ।
ਆ ਲਓ ਜੀ, ਕਰਿਓ ਚੈੱਕ ਦੋਸਤੋ ਇੱਕ ਵਾਰੀ।
ਲਓ ਜੀ।
ਲਓ ਜੀ, ਵੇਖੋ ਜੀ, ਪੂਰੀ ਸੀਲਸ ਲੱਗ ਗਿਆ ਜੀ। ਠੀਕ ਹੈ ਜੀ, ਤੋਰ ਕੇ ਦਿਖਾਈਏ ਵੀਰੇ ਨੂੰ।
ਹਾਂਜੀ।
ਸੂਆ ਦੋਸਤੋ ਦੂਜਾ ਮੰਨ ਲਏ ਕੋਈ ਤੀਜਾ ਮੰਨ ਲਏ, ਉਹ ਤੁਹਾਡੇ ਸਾਹਮਣੇ ਹੀ ਆ। ਤੇ ਸੂਣ ਦੇ ਵਿੱਚ ਕੋਈ ਅੱਠ ਕੁ ਦਿਨ ਦਾ ਟਾਈਮ ਅਜੇ ਖੜਦੀ ਹੈ। ਸੋਹਣੀ ਆ, ਰਾਜੀ ਹੈ ਪੂਰੀ, ਵੇਖ ਲਿਓ, ਚੈੱਕ ਕਰਿਓ ਚੈੱਕ। ਲਓ ਜੀ, ਤੇਰਾਂ ਕੁ ਲੀਟਰ ਬਾਈ ਕਹਿੰਦਾ ਵੀ ਦੁੱਧ ਇਹਨੇ ਦੂਜੇ ਸੂਏ ਚ ਆਇਆ ਵਾ ਜਾਂ ਪਹਿਲੇ ਸੂਏ ਜਾਂ ਦੂਜੇ ਮੰਨ ਲਓ। ਲਓ ਜੀ, ਵੇਖੋ ਜੀ। ਅੱਛਾ ਵੀਰੇ, ਤੇਪਾ ਤੂਪਾ ਦਾ ਬਰਾਬਰ ਆਇਆ ਨਾ ਸਰ?
ਮੈਂ ਨਾ ਐ ਓਕੇ ਰਿਪੋਰਟਾਂ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਕਰਿਓ ਚੈੱਕ ਦੋਸਤੋ। ਨਵਾਂ ਕੰਮ ਵੀਰ ਨੇ ਸ਼ੁਰੂ ਕੀਤਾ ਵਾ ਤੇ ਹੌਸਲਾ ਵਧਾਈ ਵੀਰ ਦੀ ਤੁਸੀਂ ਕਰਨੀ ਆ, ਵੱਧ ਤੋਂ ਵੱਧ ਫੋਨ ਲਾ ਕੇ ਸਹਿਯੋਗ ਦੇਣਾ ਵੀਰ ਦਾ। ਲਓ ਜੀ, ਬਹੁਤ ਸੋਹਣਾ ਕੱਦ ਆ ਗਾਂ ਦਾ, ਆਰਡਰ ਕੁਆਲਿਟੀ ਜਿਹੜੀ ਹੈ ਬਹੁਤ ਸੋਹਣੀ ਤਿਆਰ ਕਰੀ ਹੋਈ ਹੈ ਜੀ। ਨਿਖੜਵੇਂ ਚਾਰੇ ਥਣ, ਗੈਪ ਦੇ ਵਿੱਚ ਕੋਈ ਫੋਟ ਸ਼ਾਂਗ ਨਹੀਂ, ਨਾਲ ਵਧੀਆ ਕੁਆਲਿਟੀ ਦੇ ਥਣ ਲੱਗੇ।
ਡੈਡੀ ਆਇਆ ਡੱਕ।
ਅੱਛਾ ਵੀਰੇ, ਇਹਦਾ ਮੁੱਲ ਕਿੰਨਾ ਕਰਨਾ?
ਇਹਦਾ ਵੀਰ ਜੀ ਆਪਾਂ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਰੱਖੀ ਆ।
ਹਾਂਜੀ, ਤੇ ਕਿੰਨੇ ਦੀ ਦੇ ਦੇਣੀ?
ਹਾਂਜੀ। ਹਾਂ ਨਾ ਵੀਰ ਜੀ ਆਪਾਂ ਤਰਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਤਰਤਾਲੀ ਹਜ਼ਾਰ ਦੀ, ਯਾਨੀ ਕਿ ਸੇਮ ਸੇਮ ਜਿਹਾ ਹੀ ਮੁੱਲ ਬਰਾਬਰ ਬਰਾਬਰ ਜਿਹਾ ਹੋ ਗਿਆ ਨਾ, ਕੋਈ ਦੋ ਹਜ਼ਾਰ ਰੁਪਏ ਦਾ ਫਰਕ ਪਊਗਾ ਮਾੜਾ ਮੋਟਾ ਨਾ।
ਹਾਂਜੀ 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 ਹਾਂਜੀ
ਠੀਕ ਹੈ ਜੀ। ਡਿਮਾਂਡ ਦੋਸਤੋ ਬਾਈ ਨੇ ਪੰਜਾਹ ਹਜ਼ਾਰ ਰੁਪਈਆ ਰੱਖੀ ਹੈ ਤੇ ਤਰਤਾਲੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਵੀ ਆਇਆ ਗਿਆ ਦਾ ਮਾਨ ਤਾਨ ਜਿਹੜਾ ਹੋਊਗਾ ਮੌਕੇ ਤੇ ਹੋਊਗਾ ਜੀ। ਤੇ ਇਹਦੀਆਂ ਗਾਂ ਦੀਆਂ ਵੀਰੇ ਆਪਾਂ ਧਾਰਾਂ ਮਾਰ ਕੇ ਦਿਖਾ ਦਈਏ ਇੱਕ ਵਾਰੀ।
ਹਾਂਜੀ ਹਾਂਜੀ
ਲਓ ਜੀ, ਆ ਬੱਚਾ ਬਾਈ ਨੇ ਲਾਤਾ। ਚੁਆਈ ਭਾਵੇਂ ਦੋਸਤੋ ਵੀਡੀਓ ਦੇ ਵਿੱਚ ਕਰਾਉਂਦੇ, ਪਰ ਅਜੇ ਟਾਈਮ ਬਹੁਤ ਹੈ, ਸ਼ਾਮਾਂ ਤੱਕ ਅਜੇ ਟਾਈਮ ਬਹੁਤ ਹੈ ਤੇ ਫਿਰ ਸਵੇਰ ਤੱਕ ਪਸ਼ੂ ਔਖਾ ਹੁੰਦਾ। ਠੀਕ ਹੈ ਵੀਰੇ, ਮਾਰ ਦੇ ਦੋ ਦੋ ਧਾਰਾਂ ਮੰਨ ਕੇ ਬੱਚਾ।
ਹਾਂਜੀ ਹਾਂਜੀ।
ਵੇਖਿਓ,
ਓਹੋ ਤੇਰਾ।
ਗਾਂ ਦਾ ਤੇ ਵੱਛੀ ਦਾ ਜਿਹੜਾ ਕਲਰ ਹੈ ਬਿਲਕੁਲ ਸੇਮ ਹੈ ਜੀ।
ਲਓ ਜੀ।
ਲਓ ਜੀ, ਵੇਖਿਓ ਦੋਸਤੋ। ਆ ਲਓ ਜੀ, ਆ ਮੂਹਰਲੇ ਥਣਾਂ ਦੀ ਧਾਰਾਂ ਜੀ। ਠੀਕ ਹੈ ਵੀਰੇ, ਦੋ ਦੋ ਮਗਰਲੇ ਥਣਾਂ ਦੇ ਮਾਰ ਦਿਓ।
ਲਓ ਜੀ, ਕਰ ਲਓ ਚੈੱਕ ਜੀ, ਬਹੁਤ ਸੋਹਣੀ ਦੋਸਤੋ ਚੁਆਈ ਹੈ। ਠੀਕ ਹੈ ਵੀਰੇ। ਦੋਸਤੋ, ਇੱਕ ਗਾਂ ਤਾਜੀ ਸੂਈ ਹੈ ਤੇ ਇੱਕ ਗਾਂ ਗੱਭਣ ਆ। ਸੂਏ ਸਵਾਏ ਪਸ਼ੂ ਨੂੰ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਫਰਜ਼ ਹੈ। ਗੱਭਣ ਪਸ਼ੂ ਨੂੰ ਥਣਾਂ ਦੀ ਟਿੱਪ ਕੇ ਪਾਸ ਕਰਕੇ ਤਸੱਲੀ ਜ਼ਰੂਰ ਕਰਿਆ ਕਰੋ। ਐਡਰੈਸ ਇੱਕ ਵਾਰੀ ਵੀਰ ਦਾ ਫੇਰ ਬੋਲ ਦੇਣਾ, ਪਿੰਡ ਬੈਂਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਫੋਨ ਨੰਬਰ ਵੀਰੇ ਇੱਕ ਵਾਰੀ ਫੇਰ ਬੋਲ ਦੇਣਾ।
ਆਪਣਾ ਵੀਰ ਜੀ ਫੋਨ ਨੰਬਰ ਆ ਬਾਹਠ ਤਿੰਨ ਛਿਆਨਵੇਂ ਬਹੱਤਰ ਸੱਤ ਅਠਾਹਠ।
ਜੀ। ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।
ਹਾਂਜੀ।